Guru Gobind Singh ji ਦੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਇੱਕ ਵਾਰ ਉਹਨਾਂ ਨਾਲ aurangzeb ਦੇ ਤਿੰਨ salahkaar ਮਿਲੇ ਤੇ ਕਹਿਣ ਲੱਗੇ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਚਾਹੁੰਦੇ ਹਾਂ ਵੀ ਸੁਲ੍ਹਾ ਹੋ ਜਾਵੇ, ਤੁਸੀਂ ਹਾਰ ਮੰਨ ਲਓ, ਅਸੀਂ ਸੁਲ੍ਹਾ ਕਰਵਾ ਦਿੰਦੇ ਹਾਂ। ਸਤਿਗੁਰ ਕਹਿੰਦੇ, ਮੇਰੇ ਅੰਦਰ ਵੀ ਸੁਲ੍ਹਾ ਦੀ ਭਾਵਨਾ ਹੈ, ਪਰ ਹਾਰ ਦੀ ਨਹੀਂ। ਤਿੰਨੇ ਫਿਰ ਬੋਲੇ, ਪਰ ਹਾਰ ਤੇ ਹੋ ਹੀ ਗਈ ਹੈ, ਤੁਹਾਡੇ ਕਿਲੇ ਢਹਿ ਗਏ, ਫੌਜ ਮਾਰਤੀ, ਤੁਹਾਡੇ ਕੋਲ ਨਾ ਘੋੜੇ ਆ ਨਾ ਤਲਵਾਰਾਂ। ਜਦੋਂ ਕੁਝ ਵੀ ਨਹੀਂ ਹੈ ਤੇ ਸੱਚਾਈ ਕਬੂਲ ਕਰੋ ਤੇ ਹਾਰ ਮੰਨ ਲਓ। ਸੱਚੇ ਪਾਤਸ਼ਾਹ ਕਹਿੰਦੇ, ਮੇਰੇ ਦਿਲ 'ਚ ਖੁਦਾ ਬੈਠਾ ਹੈ ਤੇ ਜਦੋਂ ਤੱਕ ਉਹਦਾ ਨੂਰ ਮੇਰੇ ਅੰਦਰ ਹੈ, ਅਸੀਂ ਹਾਰ ਨਹੀਂ ਮੰਨਦੇ। ਇਹ ਤਾਂ ਫਿਰ ਖੁਦਾ ਦੀ ਹਾਰ ਹੋ ਜਾਵੇਗੀ। ਸਲਾਹਕਾਰਾਂ ਨੇ ਫਿਰ ਕਿਹਾ, ਤੁਸੀਂ ਸਾਨੂੰ ਸਿਰਫ ਇੰਨਾ ਹੀ ਲਿਖ ਦਿਓ ਵੀ ਮੇਰੇ ਚਾਰ ਬੱਚੇ ਮਾਰ ਦਿੱਤੇ ਗਏ, ਅਸੀਂ ਇਸੇ ਨੂੰ ਆਧਾਰ ਬਣਾ ਕੇ ਸੁਲ੍ਹਾ ਕਰਵਾਉਣ ਦਾ ਕੋਈ ਰਾਹ ਲੱਭ ਲਵਾਂਗੇ। ਗੁਰੂ ਜੀ ਨੇ ਕਿਹਾ, ਕੀ ਹੋਇਆ ਜੇ aurangzeb ਨੇ ਮੇਰੀਆਂ ਚਾਰ ਚਿੰਗਾਰੀਆਂ ਬੁਝਾ ਦਿੱਤੀਆਂ? ਹੁਣ ਜੋ ਅੱਗ ਭੜਕ ਉੱਠੀ ਹੈ ਉਹ ਉਹਦਾ ਸਾਰਾ ਕੁਝ ਜਲਾ ਦੇਵੇਗੀ। ਫਿਰ ਤਿੰਨਾਂ ਸਲਾਹਕਾਰਾਂ ਨੇ ਹੱਥ ਜੋੜ ਲਏ ਤੇ ਸਜਦਾ ਕਰ ਕਹਿਣ ਲੱਗੇ, ਰੂਹੇ ਜ਼ਮੀਨ ਤੇ ਪਹਿਲੀ ਦਫਾ ਇੱਕ ਐਸਾ ਔਲੀਆ ਦੇਖ ਰਹੇ ਹਾਂ ਜੋ ਬਿਲਕੁਲ ਅੱਲਾ ਦਾ ਹੀ ਰੂਪ ਹੈ। ਇਸ ਗੱਲ ਨੂੰ ਗੁਰੂ ਜੀ ਦੇ 52 ਕਵੀਆਂ ਚੋਂ ਇੱਕ ਜਮਾਲ ਹੁਸੈਨ ਨੇ ਇਸ ਤਰ੍ਹਾਂ ਲਿਖਿਆ ਹੈ: ਤਜੱਲਾ ਤੇਰੀ ਜਾਤ ਕਾ ਸੂ ਬਸੂ ਹੈ, ਜਿੱਧਰ ਦੇਖਤਾ ਹੂੰ ਉਧਰ ਤੂੰ ਹੀ ਤੂੰ ਹੈ। ਦੀਦਾਰੇ ਖੁਦਾ ਅਗਰ ਨਹੀਂ ਜਿਸਨੇ ਦੇਖਾ, gobind singh ਕੋ ਦੇਖੋ ਵਹੀ ਹੂ ਬਹੂ ਹੈ।